ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਗੁਰਦੀਪ ਸਿੰਘ, ਪਿੰਡ ਬੋਹੜ ਵਡਾਲਾ। ਮੈਂ ਪਿੰਡ ਵਾਸੀਆਂ ਦਾ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਮੈਨੂੰ ਵੀ ਮਾਣ ਬਖਸ਼ਿਆ ਵਾ, ਸਰਪੰਚੀ ਦੇ ਸਰਪੰਚ ਬਣਾਇਆ ਹੈ, ਵੋਟਾਂ ਪਾ ਕੇ ਬਣੇ ਆ ਅਤੇ ਧੰਨਵਾਦ ਆ ਸਾਰਿਆਂ ਦਾ।
ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਵਾਏ ਜਾਣਗੇ?
ਸਰ, ਸਾਡੇ ਇੱਕ ਤਾਂ ਇੱਥੇ ਸੀਵਰੇਜ ਦਾ ਹੈਗੀ ਆ ਪ੍ਰੋਬਲਮ, ਜਿਹੜੇ ਵੀ ਓਪਨ ਨਾਲੇ ਆ ਉਹਨਾਂ ਨੂੰ ਮੈਂ ਬੰਦ ਕਰਕੇ ਅਤੇ ਸੀਵਰੇਜ ਪਾਉਣਾ ਚਾਹੁੰਦਾ। ਅਤੇ ਕੁਝ ਜਿੰਮ ਵਗੈਰਾ ਵਾ ਮੁੰਡਿਆਂ ਬੱਚਿਆਂ ਲਈ, ਜਿਹੜੀ ਜਿੰਮ ਆ, ਅਤੇ ਗਰਾਊਂਡ ਦਾ ਵੀ ਸਾਡੇ ਪਿੰਡ ਦੀ ਮੰਗ ਆ ਵੀ ਗਰਾਊਂਡ ਦਾ, ਅਤੇ ਉਹ ਗਰਾਊਂਡ ਦਾ ਵੀ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਹਾਂਜੀ, ਹੋਰ ਵੀ ਕੰਮ ਕਾਫੀ ਨੇ ਜਿਹੜੇ ਕਰਨ ਵਾਲੇ ਨੇ, ਇਸ ਤਰ੍ਹਾਂ ਵੀ ਲਾਇਬ੍ਰੇਰੀ ਆ, ਲਾਇਬ੍ਰੇਰੀ ਬਣਾਉਣ ਦਾ ਵਿਚਾਰ ਹੈਗਾ ਵਾ।
ਉਹ ਤੁਸੀਂ ਆਮ ਦੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ ਤੇ ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ।
ਹਾਂਜੀ।
ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਹੈ, ਡਿਸਪੈਂਸਰੀ ਹੁੰਦੀ ਹੈ, ਲਾਇਬ੍ਰੇਰੀ ਹੁੰਦੀ ਆ, ਉਹ ਬੱਚਿਆਂ ਵਾਸਤੇ ਖੇਡ ਦਾ ਮੈਦਾਨ ਹੁੰਦਾ, ਓਪਨ ਜਿੰਮ ਹੁੰਦੀ ਹੈ, ਝੂਲੇ ਲੱਗੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਹੈ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਫੈਸਿਲਿਟੀ ਜਾਂ ਸੁੱਖ ਸਹੂਲਤ ਹੈਗੀ ਆ ਹੁਣ?
ਨਹੀਂ, ਹੁਣ ਤਾਂ ਹੈ ਨਹੀਂ ਗੀ। ਆਉਣ ਵਾਲੇ ਸਮੇਂ 'ਚ 5 ਸਾਲ ਹਜੇ ਸਾਡੇ ਕੋਲ ਆ ਅਤੇ ਉਹ ਤਾਂ ਜ਼ਰੂਰ ਕਰਾਵਾਂਗੇ। ਜਿੱਦਾਂ ਵੀ ਆਪਣੇ ਇਹ ਝੂਲਿਆਂ ਦਾ ਤੁਸੀਂ ਗੱਲ ਕੀਤੀ ਆ, ਹੋਰ ਜਿੱਦਾਂ ਵੀ ਲਾਇਬ੍ਰੇਰੀ ਦੀ ਗੱਲ ਕੀਤੀ ਆ, ਇਹ ਸਾਰੇ ਹੋਣਗੇ ਹੌਲੀ ਹੌਲੀ, ਕੰਮ ਹੀ ਆ ਪ੍ਰੋਸੀਜਰ ਨਾਲ। ਇਹ ਸਾਲ ਹਜੇ 4 ਹੈਗੇ ਨੇ, 5, ਇਹਨਾਂ ਦੇ ਵਿੱਚ ਸਾਰੇ ਕਰਾਂਗੇ ਕੰਮ ਆਪਾਂ। ਜਿੱਦਾਂ ਫੁੱਲ ਬੂਟੇ ਆ ਲਾਉਣ ਦੀ, ਹੁਣ ਐਰਕਾਂ ਹੁਣ ਸਾਉਣ ਮਹੀਨੇ ਵਿੱਚ ਹੀ ਜਿਹੜਾ ਅਗਲੇ ਮਹੀਨੇ 'ਚ ਲੱਗਣੇ ਆ, ਜੁਲਾਈ ਅਗਸਤ 'ਚ ਇਹ ਲਾਵਾਂਗੇ ਬੂਟੇ ਆਪਾਂ, ਅਤੇ ਫਿਰ ਵਧੀਆ ਅਗਲੇ ਸਾਲ ਤੁਸੀਂ ਆਣ ਕੇ ਵੇਖਿਓ ਵੀ ਠੀਕ ਬਣੇ ਹੋਣਗੇ ਜਿਹੜੇ ਕੰਮ ਕਰਨ ਵਾਲੇ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਪੂਰੇ ਹੁੰਦੇ, ਸੋ ਗਰੀਬ ਤੀਕਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਇੱਦਾਂ ਦੀ ਸਮੱਸਿਆ ਹੈਗੀ ਹੈ?
ਨਹੀਂ ਜੀ, ਸਾਡੇ ਪਿੰਡ 'ਚ ਬਹੁਤ ਵਧੀਆ ਵਾ ਵੀ ਬਹੁਤ ਕਾਰਡ ਬਣੇ ਆ। ਆਪਣੇ 100 ਵਿੱਚੋਂ 80% ਕਾਰਡ ਬਣੇ ਆ, ਜਿਹੜੇ ਵੀ ਬੰਦੇ ਜਿਹੜੇ ਗਰੀਬ ਆ ਉਹਨਾਂ ਦੇ ਸਾਰੇ ਟੋਟਲ ਹੀ ਬਣੇ ਆ ਅਤੇ ਸਾਰੇ ਬੰਦਿਆਂ ਦੇ ਬਣੇ ਆ, A to Z ਹੀ ਬਣੇ ਆ।
ਸਰ, ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਹੈ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਾਡੇ ਪਿੰਡ 'ਚ ਜੀ ਬਹੁਤ ਮਹਾਰਾਜ ਦੀ ਕਿਰਪਾ ਵਾ ਜੀ, ਕੋਈ ਬੱਚਾ ਨਸ਼ਾ ਨਹੀਂ ਕਰਦਾ ਇਹੋ ਜਿਹਾ। ਕੋਈ ਥੋੜ੍ਹਾ ਬਹੁਤਾ ਵੀ ਦਾਰੂ ਵਗੈਰਾ ਦਾ ਇਹ ਹੁੰਦਾ ਵਾ, ਇਹ ਤਾਂ ਸਾਰੇ ਚੱਲਦਾ, ਅਤੇ ਜਿਹੜਾ ਵੀ ਆਪਣੇ ਨਸ਼ਾ ਦੂਜਾ ਵਾ, ਉਹ ਨਸ਼ਾ ਕੋਈ ਚਿੱਟੇ ਵਗੈਰਾ ਵਾਲਾ ਕੋਈ ਇਹੋ ਜਿਹਾ, ਸਾਡੇ ਪਿੰਡ ਦਾ ਰਿਕਾਰਡ ਬਹੁਤ ਵਧੀਆ ਵਾ ਪਹਿਲਾਂ ਅਤੇ ਵਧੀਆ ਵਾ, ਕੋਈ ਬੱਚਾ ਨਹੀਂ ਇਹੋ ਜਿਹਾ ਸਾਡੇ ਗੱਲ।
ਆ ਬਾਕੀ ਮਤਲਬ ਚਿੱਟੇ ਵਗੈਰਾ ਕੋਈ ਨਸ਼ਾ ਨਹੀਂ? ਸਰ, ਕੱਚੇ ਕੋਠੇ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ ਆ। ਆਪ ਜੀ ਦੀ ਪਿੰਡ ਵਿੱਚ ਕਿੰਨੇ ਕੱਚੇ ਕੋਠੇ ਗ੍ਰਾਂਟਾਂ, ਕਿੰਨੇ ਨਵੇਂ ਫਾਰਮ ਭਰੇ ਗਏ?
ਸਾਡੇ ਪਿੰਡ 'ਚ ਪਹਿਲਾਂ ਭਰੇ ਨਹੀਂ ਗਏ ਕਾਰਡ, ਹੁਣ ਐਰਕਾਂ ਜੀ ਆਪ ਮੈਂ ਭਰਵਾਏ ਕੋਈ 20-25 ਘਰਾਂ ਦੇ ਜਿਹੜੇ ਭਰੇ ਗਏ, ਉਹਨਾਂ 'ਚ ਵੇਖੋ ਜੇ ਕਿਹਦੀ ਕਿਸਮਤ ਤੇਜ਼ ਬਣਦੀ ਹੈ ਵੀ ਨਿਕਲ ਆਏ ਤਾਂ ਉਹ ਵਿਚਾਰਿਆਂ ਦੇ ਬਣ ਜਾਣ ਕਮਰੇ, ਲੈਂਟਰ ਪੈ ਜਾਣ। ਹਾਂਜੀ ਹਾਂਜੀ।
ਉਹ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ ਨੇ। ਸੋ ਆਪ ਜੀ ਦੀ ਅਗਵਾਈ ਵਿੱਚ ਕਿਵੇਂ ਉਪਰਾਲਾ ਕੀਤਾ ਜਾਏ?
ਮੇਰੀ ਅਗਵਾਈ ਵਿੱਚ ਤਾਂ ਸਰ ਮੈਂ ਤੁਹਾਨੂੰ ਦੱਸਾਂ ਵੀ 20-25 ਜਣਿਆਂ ਦਾ ਅਸੀਂ ਕੰਮ ਕਰਵਾਇਆ ਸੀ, ਇੱਧਰੋਂ ਬੂਟੀ ਵਗੈਰਾ ਵਢਾਈ ਸੀ, ਉਹਨਾਂ ਦੇ ਵੀ ਨਹੀਂ ਪੈਸੇ ਆਏ। ਅਸੀਂ ਤਾਂ ਅਜੇ ਤੱਕ ਮਨਰੇਗਾ ਦਾ ਕੋਈ ਕੰਮ ਹੀ ਨਹੀਂ ਚੱਲਿਆ ਮੇਰੇ ਪਿੰਡ 'ਚ ਜੀ, ਕੋਈ ਨਰੇਗਾ ਦਾ ਨਹੀਂ, ਕੋਈ ਇਹਨਾਂ ਨੇ ਕੋਈ ਦਿਹਾੜੀ ਨਹੀਂ ਪਾਈ। ਪਹਿਲਾਂ ਵੀ ਜਦੋਂ ਨਹੀਂ ਸਰਪੰਚ ਉਦੋਂ ਚੱਲਦਾ ਚੁਲਦਾ ਸੀ ਮਾੜਾ ਮੋਟਾ, ਹੁਣ ਨਹੀਂ ਐਰਕਾ ਚੱਲਿਆ, ਨਾ ਕੋਈ ਸੈਕਟਰੀ ਨੇ ਸਾਥ ਦਿੱਤਾ।
ਬਿਲਕੁਲ ਬੰਦ ਪਿਆ।
ਹਾਂਜੀ, ਬੰਦ ਪਿਆ।
ਉਹ ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ 'ਚ ਸਟਾਫ ਦੀ ਕਮੀ ਆ ਜਾਂ ਅਪਗ੍ਰੇਡ ਹੋਣ ਦੀ ਲੋੜ ਹੈ?
ਸਕੂਲ 'ਚ ਮੇਰੇ ਜੀ ਛੋਟਾ ਪਿੰਡ ਆ, ਬੱਚੇ ਥੋੜ੍ਹੇ ਆ, ਬਾਕੀ ਇੰਗਲਿਸ਼ ਸਕੂਲਾਂ 'ਚ ਹੀ ਪੜ੍ਹਦੇ ਆ ਬੱਚੇ ਜ਼ਿਆਦਾ, ਅਤੇ ਜਿਹੜੇ ਛੋਟੇ ਪੜ੍ਹਦੇ ਇੱਥੇ ਉਹਨਾਂ ਵਾਸਤੇ ਤਾਂ ਮੈਡਮਾਂ ਦੋ ਹੈਗੀਆਂ ਜੀ।
ਪ੍ਰਾਈਵੇਟ ਸਕੂਲਾਂ ਵੱਲ ਜ਼ਿਆਦਾ ਧਿਆਨ
ਹਾਂਜੀ ਹਾਂਜੀ ਹਾਂਜੀ, ਪ੍ਰਾਈਵੇਟ ਸਕੂਲ।
ਸਰਕਾਰੀ ਸਕੂਲਾਂ ਨਾਲੋਂ ਘੱਟ।
ਹਾਂਜੀ ਹਾਂਜੀ।
ਉਹ ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਦੇ ਧੱਕੇ ਖਾਣੇ ਪੈਂਦੇ ਆ, ਸਮਾਂ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਫਰਜ਼ ਹੁੰਦਾ, ਕੀ ਜਿਵੇਂ ਦੇ ਕਿਵੇਂ ਦੇਖਦੇ ਹੋ?
ਸਾਡੇ ਕੋਲ ਜੀ ਜਿੰਨੇ ਵੀ ਝਗੜੇ ਹਜੇ ਤੱਕ ਤਾਂ ਕੋਈ ਹੋਇਆ ਨਹੀਂ ਜੇ, ਜੋ ਸਰਪੰਚ ਬਣੇ ਆ, ਮਹਾਰਾਜ ਦੀ ਕਿਰਪਾ ਰਹੀ ਹੈ। ਜੇ ਕੋਈ ਹੁੰਦਾ ਵੀ ਆ ਨਿੱਕਾ ਮੋਟਾ ਤਾਂ ਉਹਨਾਂ ਨੂੰ ਕੋਲ ਬਹਾਲ ਕੇ ਅਤੇ ਉਹਨਾਂ ਨੂੰ ਇਕੱਠਿਆਂ ਦੇ ਨਿਬੇੜ ਦਈਦਾ। ਇੱਥੇ ਪਿੰਡ 'ਚ ਹੀ ਹਜੇ ਤੱਕ ਕੋਈ ਇਹੋ ਜਿਹੀ ਨੌਬਤ ਨਹੀਂ ਆਈ ਵੀ ਜੇ ਆਪਾਂ ਵੀ ਥਾਣੇ ਤੱਕ ਜਾਈਏ।
ਤਾਂ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ।
ਹਾਂਜੀ।
ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਨਵੇਂ ਨੌਜਵਾਨਾਂ ਵਾਸਤੇ ਜਿੰਮ ਦਾ ਮੇਰਾ ਵੀ ਹੋਏਗਾ, ਸਰਕਾਰ ਨੂੰ ਵੀ ਬੇਨਤੀ ਕਰਾਂਗਾ ਕਿ ਜਿੰਮ ਵੀ ਬਣਾਈ ਜਾਵੇ ਅਤੇ ਹੋਰ ਗਰਾਊਂਡ ਦਾ ਵਾ ਉਹ ਵੀ ਕਰਾਂਗੇ, ਛੇਤੀ ਤੋਂ ਛੇਤੀ ਹੋਏਗੀ, ਕੋਈ 6 ਮਹੀਨੇ ਦੇ ਵਿੱਚ ਵਿੱਚ ਕੋਈ ਉਪਰਾਲਾ ਕਰਾਂਗੇ ਇਹੋ ਜਿਹਾ ਅਤੇ ਨਾਲ ਕੋਈ ਸਰਕਾਰ ਦੀ ਨੂੰ ਬੇਨਤੀ ਕਰਾਂਗੇ ਅਤੇ ਜਿੰਮ ਦਾ ਵੀ ਕਰਾਵਾਂਗਾ, ਉਪਰਾਲਾ ਹੋਏਗਾ ਜੀ।
ਤੇ ਫਿਲਹਾਲ ਮਤਲਬ ਗਰਾਊਂਡ ਹੈ ਨਹੀਂ?
ਨਹੀਂ ਜੀ, ਗਰਾਊਂਡ ਹੈ ਨਹੀਂ ਗੀ ਜੀ, ਗਰਾਊਂਡ ਪਹਿਲਾਂ ਤੋਂ ਹੀ ਹੈ ਨਹੀਂ ਗੀ। ਹੁਣ ਐਰਕਾਂ ਵੀ ਪੈਲੀ ਠੇਕੇ 'ਤੇ ਚੜ੍ਹੀ ਹੈ ਪੰਚਾਇਤ ਦੀ, ਅਤੇ ਅਗਲੇ ਸਾਲ ਜਿਹੜੀ ਆ ਉਹ ਨਹੀਂ ਚਾੜਾਂਗੇ ਉਨੀ ਕੁ ਜ਼ਮੀਨ ਜਿੰਨੀ ਕੁ ਵੀ ਬੱਚਿਆਂ ਨੂੰ ਪੁੱਛ ਕੇ ਵੀ ਜਿੰਨੀ ਕੁ ਨਹੀਂ ਖੇਡਣ ਵਾਸਤੇ ਕੋਈ ਵਿੱਘਾ ਇੱਕ ਜ਼ਮੀਨ ਛੱਡ ਦਾਂਗੇ। ਹਾਂਜੀ।
ਸੋ ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ ਸਰ, ਕਿਤੇ ਨਾ ਕਿਤੇ ਧੜੇ ਹੁੰਦੀ ਗਰੀਬ ਤੱਕ ਪਹੁੰਚਦਾ ਨਹੀਂ ਹੁੰਦੀਆਂ।
ਹਾਂਜੀ।
ਸੋ ਕਿਵੇਂ ਦੇਖਿਆ ਜਾਏਗਾ ਤੁਹਾਡੀ ਕੋਈ?
ਇਹੋ ਜਿਹਾ ਸਰ ਕੋਈ ਮਸਲਾ ਨਹੀਂ ਵੀ ਜਿਹੜਾ ਕੋਈ ਗਰੀਬ ਆ ਉਹ ਭਾਵੇਂ ਵੋਟਾਂ 'ਤੇ ਜੋ ਵੀ ਆ, ਵੋਟਾਂ ਨਾਲ ਸਾਰਿਆਂ ਨੇ ਪਾਈਆਂ ਵਾ ਸਾਨੂੰ, ਜਿਹੜੇ ਅਸੀਂ ਬਣੇ ਆ, ਸਾਡੇ ਵਾਸਤੇ ਸਾਰਿਆਂ ਨੇ ਪਾਈਆਂ ਸਾਨੂੰ ਅਤੇ ਬਣੇ ਉਹਨਾਂ ਦੇ ਕੰਮ ਪਹਿਲ ਦੇ ਆਧਾਰ 'ਤੇ ਹੋਣ ਡੇ ਸਾਰਿਆਂ ਦੇ। ਇਹ ਨਹੀਂ ਕੋਈ ਪਾਰਟੀ ਬਾਜੀ ਨਹੀਂ ਵੇਖੀ ਦੀ, ਗਰੀਬ ਬੰਦੇ ਨਾਲ ਕੋਈ ਪਾਰਟੀ ਬਾਜੀ ਨਹੀਂ, ਨਾ ਹੀ ਉਹ ਰੱਖਦੇ ਆ ਸਾਡੇ ਨਾਲ ਜੀ। ਅਤੇ
ਸੋ ਕਿਹੜਾ ਤੁਸੀਂ ਪਹਿਲ ਦੇ ਆਧਾਰ 'ਤੇ ਹੁਣ ਪਿੰਡ ਦੇ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਇੱਕ ਦੋ ਕੰਮ ਹੈ ਜੀ, ਇੱਕ ਸੀਵਰੇਜ ਦਾ ਸ਼ੁਰੂ ਕਰਨ ਲੱਗੇ ਹਾਂ ਪਿੰਡ 'ਚ, ਜਿਹੜੀ ਵੀ ਪਾਈਪ ਲਾਈਨ ਪਾ ਕੇ ਜਿਹੜਾ ਪਾਣੀ ਅੰਡਰਗਰਾਊਂਡ ਹੀ ਰਹੇ, ਵੀ ਜਿਹੜਾ ਵੀ ਓਪਨ 'ਚ ਮੱਛਰ ਵਗੈਰਾ ਬਹੁਤ ਹੁੰਦਾ ਜੇ, ਅਤੇ ਆਉਣ ਵਾਲੇ ਸਮੇਂ 'ਚ ਇੱਕ ਦੋ ਦਿਨਾਂ 'ਚ ਹੀ ਉਹ ਚਾਲੂ ਕਰ ਦੇਣਾ ਜੀ ਕੰਮ।
ਸਰ, ਇੱਕ ਤੁਸੀਂ ਗੱਲ ਕੀਤੀ ਬੂਟੇ ਲਾਉਣੇ ਆ ਪਿੰਡ ਦੇ ਆਲੇ ਦੁਆਲੇ ਦੇ ਵਿੱਚ, ਕਿਵੇਂ ਤੁਹਾਨੂੰ ਇਹ ਸ਼ੌਂਕ ਆਇਆ ਕਿ ਬੜਾ ਵੱਡਾ ਤੁਹਾਡਾ ਉਪਰਾਲਾ, ਇੱਕ ਸਮਾਜ ਸੇਵੀ ਹੋਣ ਦੇ ਨਾਤੇ ਇਹ ਗੱਲ ਕਹਿ ਰਹੇ ਹੋ ਜਾਂ ਇੱਕ ਸਰਪੰਚ ਹੋਣ ਦੇ ਨਾਤੇ ਗੱਲ ਕਹਿ ਰਹੇ ਹੋ?
ਸਰ, ਮੈਂ ਤਾਂ ਵੇਖਿਆ ਵੀ ਬਾਹਰ ਜਿੰਨੇ ਵੀ ਲੱਗਦੇ ਆ ਬੂਟੇ ਵਗੈਰਾ, ਜਿੰਨੇ ਵੀ ਲੱਗਦੇ, ਕੋਈ ਫਲ ਵਾਲਾ ਬੂਟਾ ਨਹੀਂ, ਬਹੁਤ ਘੱਟ ਲੱਗੇ ਹੁੰਦੇ ਆ। ਜਦੋਂ ਲੈਣ ਜਾਈਏ, ਜਦੋਂ ਨਰੇਗਾ 'ਚ ਕਹਿੰਦੇ ਆ ਲਾ ਲਓ ਮਨਰੇਗਾ 'ਚ, ਉਹ ਲਾਉਣ ਜਾਈਏ ਤਾਂ ਉੱਥੇ ਕਿੱਕਰਾਂ ਦੇ ਬੂਟੇ ਮਿਲਦੇ ਆ, ਚਾਹੇ ਕੋਈ ਉਹੋ ਜਿਹੇ ਵੀ ਜਿਹੜੇ ਵੀ ਕੋਈ ਕੰਮ ਨਹੀਂ ਗਾ ਆਉਂਦਾ, ਨਾ ਉਹਦੇ ਕੋਈ ਲੱਕੜ ਕੰਮ ਆਉਂਦੀ ਆ, ਨਾ ਉਹਨਾਂ ਨੂੰ ਕੋਈ ਫਲ ਫਰੂਟ ਲੱਗਦਾ। ਮੈਂ ਯੂਨੀਵਰਸਿਟੀ 'ਚ ਗੱਲ ਕੀਤੀ ਆ ਅਤੇ ਉਹਨਾਂ ਨਾਲ ਗੱਲ ਕਰਕੇ ਅਸੀਂ ਬੂਟੇ ਉਹਨਾਂ ਕੋਲ ਕਿਹਾ ਵੀ ਥੋੜ੍ਹੀ ਸਬਸਿਡੀ ਸਾਨੂੰ ਦਿਓ ਅਤੇ ਅਸੀਂ ਪਿੰਡ 'ਚ ਫਲ ਵਾਲੇ ਬੂਟੇ ਲਾਉਣਾ।
ਸੋ ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰ ਤਾਂ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਸੇਜ ਇਹੋ ਹੀ ਆ ਵੀ ਰਲ ਮਿਲ ਕੇ ਰਹੀਏ ਸਾਰੇ ਜਾਣੇ, ਕੋਈ ਪਾਰਟੀ ਬਾਜੀ ਨਾ ਕਰੀਏ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ ਸਾਰਿਆਂ ਦੀਆਂ ਹੀ, ਅਤੇ ਅਸੀਂ ਇਕੱਠੇ ਰਹੀਏ ਅਤੇ ਪਿੰਡ ਦਾ ਵਿਕਾਸ ਕਰੀਏ ਸਾਰੇ ਜਾਣੇ। ਜੇ ਕੋਈ ਮੇਰੇ ਕੋਲ ਗਲਤੀ ਹੁੰਦੀ ਹੈ, ਤੁਸੀਂ ਆਣ ਕੇ ਦੱਸੋ, ਜੇ ਤੁਹਾਡੇ ਕੋਲ ਕੋਈ ਹੋਏਗੀ, ਮੈਂ ਤੁਹਾਨੂੰ ਆਣ ਕੇ ਦੱਸਾਂਗਾ, ਅਤੇ ਸਾਰੇ ਜਾਣੇ ਰਲ ਮਿਲ ਕੇ ਵਿਕਾਸ ਕਰੀਏ ਪਿੰਡ ਦਾ ਅਤੇ ਕੋਈ ਪਾਰਟੀ ਬਾਜੀ ਨਾ ਹੋਏ ਪਿੰਡ 'ਚ, ਇੱਕੋ ਥਾਂ ਬਹਿ ਕੇ ਸਾਰੇ ਫੈਸਲੇ ਕਰੀਏ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।